ਉਦੋਂ ਤਾਂ ਵੱਡੇ ਘਰ ਦੀ ਕੁੜੀ ਦਾ ਰਿਸ਼ਤਾ ਲੈ ਲਿਆ, ਹੁਣ ਉਹਨੇ ਸਾਡੀਆਂ ਛਾਲਾਂ ਚਕਾ ਰੱਖੀਆਂ ਨੇ।
ਨਹੀਂ ਮਾਸੀ ਜੀ, ਇਹ ਕੰਮ ਤਾਂ ਇਹੀ ਕਰਦੇ ਨੇ, ਮੇਰੇ ਤੋਂ ਨਹੀਂ ਹੁੰਦਾ।
ਹਾਂ ਭਾਈ, ਹੁਣ ਤਾਂ ਮੈਨੂੰ ਪਤਾ ਲੱਗ ਗਿਆ। ਕੀ ਹੋ ਗਿਆ ਪੁੱਤ?
ਕੀ ਹੋਣਾ ਸੀ ਮਾਂ, ਨਵਾਂ ਸਿਆਪਾ ਖੜਾ ਹੋ ਗਿਆ। ਆਪਣੀ ਤਾਂ ਮੋਟਰ ਮੱਚ ਗਈ, ਹੁਣ ਨਵੀਂ ਬਣਾਉਣੀ ਪਊਗੀ, ਹੋਰ ਖਰਚਾ ਖੜਾ ਹੋ ਗਿਆ।
ਅੱਛਾ, ਮਰ ਜਾਣਾ, ਦੱਸ ਐਂ ਕੀ ਹੋ ਗਿਆ ਪੁੱਤ? ਆ ਥੋੜਾ ਚਿਰ ਹੋਇਆ, ਉਦੋਂ ਤਾਂ ਪਵਾਈਏ ਮੋਟਰ ਆਪਾਂ।
ਪਾਈ ਤਾਂ ਮਾਂ ਹੁਣੀ ਸੀਗੀ, ਨਵੀਂ ਤਾਂ ਪਾਈ ਸੀਗੀ, ਕੀ ਪਤਾ ਲੱਗਦਾ ਲਾਈਟ ਘੱਟ ਵੱਧ ਆ ਗਈ, ਮੱਚ ਗਈ। ਉਹਦਾ ਜਾ ਕੇ ਚਲਾ ਕੇ ਦੇਖੀ, ਉਹ ਚੱਲੀ ਨਹੀਂ। ਮੈਂ ਮਿਸਤਰੀ ਨੂੰ ਗਿਆ ਚੜਾ ਕੇ, ਉਹਨੇ ਚੈੱਕ ਕਰੀ, ਕਹਿੰਦਾ ਭਾਈ ਇਹ ਤਾਂ ਮੱਚ ਗਈ। ਹੁਣ ਜਾਣਾ ਹੈਗਾ, ਕੱਢੂੰਗਾ ਉਹਨੂੰ, ਫੇਰ ਦੇਖ ਦਿਆਂਗੇ ਕੀ ਕਰਦਾ ਮਿਸਤਰੀ, ਵੀ ਬਣਾਉਣੀ ਪਊ ਕਿ ਨਵੀਂ ਪਾਉਣੀ ਪਊਗੀ ਦੁਬਾਰੇ।
ਪੈਸੇ ਵਾਲੇ ਲੱਗਦੇ ਨੇ ਹੁਣ ਤਾਂ ਮੋਟਰ ਬਣਾਉਣ।
ਪੈਸੇ ਤਾਂ ਮਾਂ ਹੁਣ ਲੱਗਦੀ ਹੈਗੇ, ਹੁਣ ਜਿੱਧਰ ਵੀ ਹੱਥ ਪਾਉਣੇ ਘਾਟੇ ਹੀ ਪੈਂਦਾ ਹੈਗਾ, ਜਿੱਧਰ ਮਰਜ਼ੀ ਵਗ ਜੀਏ। ਉਹ ਜਦੋਂ ਆਉਣ ਲੱਗਿਆ ਰਾਹ 'ਚ ਮੋਟਰਸਾਈਕਲ ਖਰਾਬ ਹੋ ਗਿਆ, ਉਹ ਮਿਸਤਰੀ ਸੱਦਿਆ, ਉਹ ਠੀਕ ਕਰਾ ਕੇ ਲੈ ਕੇ ਆਇਆ ਹੈਗਾ।
ਅੱਛਾ, ਹੁਣ ਉਧਰ ਵੀ ਵਗ ਗਿਆ ਸੀ ਨਾਲੇ।
ਹੋਰ ਆ ਫਿਰ ਮਿਸਤਰੀ ਜੋ ਸੱਦਣਾ ਹੀ ਸੀਗਾ, ਉਹ ਰਾਹ 'ਚ ਖੜ ਗਿਆ ਮੋਟਰਸਾਈਕਲ।
ਹਾਂ, ਉਹ ਫਿਰ ਰਾਹ 'ਚ ਖੜ ਗਿਆ, ਦੱਸ।
ਖੇਤੀ 'ਚੋਂ ਘਾਟੇ ਪਈ ਜਾਂਦੇ ਹੈਗੇ, ਜਿਹੜੇ ਪਾਸੇ ਮਰਜ਼ੀ ਹੱਥ ਪਾ ਲਈਏ, ਹੁਣ ਤਾਂ ਘਾਟੇ ਹੀ ਘਾਟੇ ਨੇ ਚਾਰੇ ਪਾਸੇ।
ਪਤਾ ਨਹੀਂ ਕੀ ਹੋ ਗਿਆ, ਕੀ ਨਜ਼ਰ ਲੱਗ ਗਈ ਮੈਨੂੰ ਤਾਂ ਲੱਗਦਾ ਕਿਸੇ ਦੀ।
ਮੈਂ ਪੈਸੇ ਕਿੱਥੇ ਪਏ ਆ? ਫਿਰ ਮੈਂ ਪੈਸੇ ਲੈ ਕੇ ਵਗ ਜਾਂਦਾ, ਮਿਸਤਰੀ ਨੂੰ ਲੈ ਕੇ ਜਾਊਂਗਾ ਮੈਂ।
ਉੱਥੇ ਅਲਮਾਰੀ ਦੇ ਨਾ ਤਾਂ ਵਾਲੇ ਖਾਨੇ 'ਚ ਪਏ ਨੇ।
ਚੱਲ ਮੈਂ ਲੈ ਕੇ ਜਾਨਾ ਗਾ ਫਿਰ।
ਹੋਰ ਲੈ ਜਾ, ਚੱਲ ਸਮਰਾ ਲੈ ਭਾਈ, ਫਿਰ ਹੁਣ ਸਮਰਾਉਣੀ ਪਊ ਇਹ ਤਾਂ, ਹੁਣ ਹੋਰ ਕੀ ਕਰਾਂਗੇ। ਉੱਥੇ ਖੜੀ ਮੜੇ ਜਾ।
ਹਾਂ ਮੰਮੀ।
ਫਿਰ ਆਉਂਦੀ ਠੀਕ ਮੋਟਰ ਹੁਣ?
ਨਾ ਹੁਣ ਤਾਂ ਨਵੀਂ ਪਾਉਣੀ ਪਊਗੀ। ਉਹ ਤਾਂ ਜੋ ਮਿਸਤਰੀ ਨੇ ਕੱਢੀਆਂ ਵਿੱਚੋਂ ਜਿਹੜੀਆਂ ਡਰੇਵਲੀਆਂ ਸੀ ਲੋਹੇ ਦੀਆਂ, ਉਹ ਵੀ ਗਲੀਆਂ ਨਿਕਲ ਆਈਆਂ। ਇਹ ਤਾਂ ਨਵਾਂ ਖਰਚਾ ਹੋਰ ਵੀ ਖੜਾ ਹੋ ਗਿਆ, ਉਹ ਵੀ ਪਲਾਸਟਿਕ ਦੀਆਂ ਪਾਉਣੀਆਂ ਪੈਣਗੀਆਂ।
ਹੂੰ।
ਹੁਣ ਤਾਂ ਸੱਠ ਸੱਤਰ ਹਜ਼ਾਰ ਰੁਪਈਆ ਲੱਗੂਗਾ। ਹੋਰ ਹਾਂ, ਉਹ ਤਾਂ ਲਿਆਉਣੀਆਂ ਪੈਣਗੀਆਂ ਹੁਣ ਮੋਟਰ ਨਵੀਂ, ਨਾਲ ਹੀ ਪਲਾਸਟਿਕ ਦੀਆਂ ਡਰੇਵਲੀਆਂ ਆਉਣਗੀਆਂ।
ਅੱਛਾ, ਦੱਸ ਗਿਆ ਉਹ ਮਿਸਤਰੀ ਵੀ ਇੰਨਾ ਲੱਗਣਾ? ਹਾਂ, ਹੋਰ ਪੰਗਾ ਹੋ ਗਿਆ, ਅੱਜ ਮੈਂਸ ਵੀ ਨਹੀਂ ਮਿਲੀ ਹੈਗੀ।
ਅੱਛਾ।
ਆਪਾਂ ਦਾ ਘਾਟੇ 'ਚ ਘਾਟਾ ਹੋਈ ਜਾਂਦਾ, ਕੀ ਕਰੀਏ ਹੁਣ?
ਹੋਰ ਮੰਮੀ ਹੁਣ ਕੀ ਕਰੀਏ,
ਹੈ ਕੀ ਹੋ ਗਿਆ, ਐ ਨਹੀਂ ਪਤਾ ਲੱਗਦਾ। ਲੈ ਮੈਂਸ ਚੰਗੀ ਭਲੀ ਮਿਲਦੀ ਤੀਗੀ, ਹੁਣ ਟਿੱਪ ਦੁੱਧ ਦਾ ਨਹੀਂ ਦਿੱਤਾ ਹੈਗਾ, ਕੀ ਕਰਾਂ ਮੈਂ?
ਕੋਈ ਪਤਾ ਨਹੀਂ ਲੱਗਦਾ ਮੰਮੀ, ਜਿੱਧਰ ਹੱਥ ਪਾਉਂਦੇ ਆ ਬਸ ਘਾਟਾ ਹੀ ਪੈਂਦਾ ਹੈਗਾ।
ਜੇ ਹੁਣ ਆਏ ਚੋਣੀ ਆ, ਉਹ ਕਰਕੇ ਮੈਨੂੰ ਡਰ ਲੱਗਦਾ ਕਿਤੇ ਲੱਤ ਨਾ ਮਾਰੇ ਵੀ ਮੈਂ ਮੈਨੂੰ ਨਾ ਡੇਗਦੇ ਕਿਤੇ ਹੋਰ ਪੰਗਾ ਹੋ ਜੇ।
ਹੁਣ ਇਹਨੇ ਕੀ ਦੇਣਾ ਮੰਮੀ,
ਖੜਾ ਵੀ ਨਹੀਂ ਹੋਇਆ ਜਾਣਾ ਜੇ ਕੇਰਾਂ ਡਿੱਗ ਪਈ।
ਬਸ ਇਹ ਤਾਂ ਹੀ
ਆਏ ਜੀ ਪੈ ਗਿਆ ਪੁੱਤ।
ਕਿਵੇਂ ਪੈਣਾ ਸੀ ਮੰਮੀ।
ਲੈ ਚਾਹ ਪੀ ਲੈ।
ਚਾਹ ਤਾਂ ਪੀ ਲੈਣਾ ਗਾ।
ਕੀ ਗੱਲ ਹੋਈ?
ਚਾਰ ਕਿੱਲੇ ਕਣਕ ਵੀ ਨਹੀਂ ਉੱਗਰੀ ਆਪਣੀ ਤਾਂ, ਸਤਾਰਾਂ ਅਠਾਰਾਂ ਦਿਨ ਹੋ ਗਏ ਅੱਜ ਬੀਜੀ ਨੂੰ।
ਅੱਛਾ।
ਸਾਰਾ ਬੀ ਬੂ ਸਾਰਾ ਕੁਛ ਐਵੇਂ ਹੀ ਗਿਆ। ਵੀਹ ਵੀਹ ਬਾਈ ਹਜ਼ਾਰ ਦਾ ਘਾਟਾ ਉਹ ਪੈ ਜੂ ਆਪਾਂ ਨੂੰ।
ਕੀ ਹੋ ਗਿਆ ਘਾਟੇ 'ਚ?
ਹੁਣ ਦੁਬਾਰੇ ਰੌਣੀ ਕਰੂੰਗਾ, ਪਤਾ ਨਹੀਂ ਕਦੋਂ ਬੱਤ ਆਊਗੀ, ਉੱਤੋਂ ਮੌਸਮ ਕਿੰਨਾ ਖਰਾਬ ਹੈਗਾ, ਕਦੋਂ ਬੀਜੂਗੀ।
ਹੋਰ ਨਾਲੇ ਉਹ ਖਰਾਬ ਹੋ ਗਈ ਜਿਹੜੀ ਵਿੱਚ ਆਪਾਂ ਉਹ ਕਰੀ ਤੀ, ਬੀਜੀ ਤੀ।
ਉਹ ਤਾਂ ਪੈ ਗਈ ਮੰਮੀ, ਜਿਹੜੀ ਸਭ ਤੋਂ ਵੱਡੀ ਟੈਨਸ਼ਨ ਤਾਂ ਉਹ ਹੋਈ ਪਈ ਹੈ। ਡੀ ਏ ਪੀ ਤਾਂ ਪਹਿਲਾਂ ਮਸਾਂ ਮਿਲੀ ਸੀ, ਡੀ ਏ ਪੀ ਨਹੀਂ ਮਿਲਦੀ।
ਹਾਂ, ਮਸਾਂ ਮਿਲਦਾ ਹੈ।
ਹੋਰ ਉਹ ਕਹਿੰਦੇ ਮਿਲਦਾ ਨਹੀਂ ਰੇ ਤਾਂ।
ਮਿਲ ਹੀ ਨਹੀਂ ਰਿਹਾ ਹੁਣ। ਮੰਮੀ, ਤੈਨੂੰ ਇੱਕ ਗੱਲ ਕਹਾਂ?
ਹਾਂ, ਦੱਸ ਪੁੱਤ।
ਤੂੰ ਨਾ ਵੀਰਪਾਲ ਨੂੰ ਘਰੋਂ ਕੱਢ ਕੇ ਚੰਗਾ ਨਹੀਂ ਕੀਤਾ। ਉਹਦੇ ਘਰੋਂ ਜਾਣ ਤੋਂ ਬਾਅਦ ਘਰ ਦਾ ਹਾਲ ਦੇਖ ਕੀ ਹੋ ਗਿਆ।
ਹੋਰ ਕੀ ਕਰਦੀ ਮੈਂ? ਜਿਹੇ ਜੀ ਆਈ ਸੀ ਉਵੇਂ ਜਿਵੇਂ ਫਿਰਦੀ ਹੈਗੀ। ਹੁਣ ਮੈਂ ਕੀ ਕਰਾਂ, ਦੱਸ ਭਾਈ?
ਮੰਮੀ, ਐਤਕੀ ਦਾ ਜੀਰੀ ਚੋਂ ਵੀ ਘਾਟਾ ਪੈ ਗਿਆ। ਆਪਾਂ ਤਾਂ ਮੋਟਰ ਦੇ ਪੈਸੇ ਵੀ ਆੜਤੀਏ ਤੋਂ ਫੜ ਕੇ ਦਿੱਤੇ ਸੀ। ਆੜਤੀਆ ਹੁਣ ਰੋਜ਼ ਟੋਕਦਾ ਮੈਨੂੰ। ਮੇਰਾ ਜੀ ਐਂ ਕਰਦਾ ਵੀ ਲਿਮਟ ਕਰਾ ਲਾਂ ਜ਼ਮੀਨ ਤੇ, ਹੁਣ ਆੜਤੀਏ ਤਾਂ ਮੋੜ ਦੂੰਗਾ। ਹੁਣ ਤਾਂ ਮੰਮੀ ਮੱਝਾਂ ਵੀ ਦੁੱਧ ਦੇਣੋਂ ਹਟ ਗਈਆਂ, ਵੀ ਉਹ ਵੇਚ ਕੇ ਗੁਜ਼ਾਰਾ ਕਰ ਲੈਂਦੇ। ਪੈਸੇ ਤਾਂ ਹਰ ਟਾਈਮ ਹੀ ਲੋੜ ਰਹਿੰਦੀ ਹੈਗੀ।
ਪੁੱਤ, ਜਿਵੇਂ ਠੀਕ ਆਉਂਦਾ ਕਰ ਲੈ।
ਇਹ ਤੋਂ ਬਿਨਾਂ ਤਾਂ ਮੰਮੀ ਕੋਈ ਚਾਰਾ ਹੀ ਨਹੀਂ ਹੈਗਾ, ਫਿਰ ਲਿਮਟ ਤਾਂ ਕਰਾਉਣੀ ਪਊ ਆਪਾਂ ਨੂੰ। ਮੈਂ ਦੇਖਦਾ ਫਿਰ ਕੱਲ ਨੂੰ ਹੀ ਵਗ ਜਾਣਾ ਹੈਗਾ।
ਪੁੱਤ, ਕੋਈ ਨਾ, ਤੂੰ ਟੈਨਸ਼ਨ ਨਾ ਲੈ, ਤੂੰ ਨਾ ਬਿਮਾਰ ਹੋ ਜੀ ਕਿਤੇ। ਇਹ ਤਾਂ ਹੁਣ ਆਪਾਂ ਨੂੰ ਸਭ ਕੁਝ ਕਰਨਾ ਹੀ ਪਊਗਾ।
ਚੱਲ ਮੰਮੀ, ਦੇਖਦਾ ਫਿਰ ਮੈਂ ਕੱਲ ਨੂੰ ਜਾ ਕੇ ਕਾਗਜ਼ ਪੱਤਰ ਕਰਾਉਣਾ ਤਿਆਰ।
ਹਾਂ, ਚੱਲ ਕੋਈ ਨਾ, ਫਿਰ ਵਗ ਜਾ, ਚਾਹ ਪੀ ਲੈ।
ਹੋਰ ਠੀਕ ਆ ਬਾਈ ਗੁਰੀ, ਵਧੀਆ।
ਕੀ ਹਾਲ ਆ ਬਈ ਅਵਤਾਰ?
ਹੋਰ ਠੀਕ ਹੈ?
ਕਿਵੇਂ ਸ਼ਹਿਰ ਚੱਲਿਆ ਸੀ?
ਹਾਂ ਬਾਈ, ਸ਼ਹਿਰ ਜਾਂਦਾ ਸੀਗਾ।
ਕਿਉਂ, ਕੀ ਗੱਲ ਹੋ ਗਈ?
ਕੀ ਦੱਸਾਂ ਬਾਈ ਯਾਰ, ਘਰ ਦੇ ਸਿਆਪੇ ਨਹੀਂ ਨਿਬੜਦੇ ਹੈਗੇ। ਮੋਟਰ ਮੱਚ ਗਈ।
ਅੱਛਾ।
ਜਿੱਧਰ ਨੂੰ ਜਾਂਦੇ ਆ ਘਾਟੇ ਹੀ ਘਾਟੇ। ਮੰਡੀ 'ਚ ਜਾਂਦਾ ਸੀਗਾ ਬਾਈ, ਕੋਈ ਕਾਗਜ਼ੀ ਕਾਰਵਾਈ ਕਰਾਉਣਾ, ਕੋਈ ਲਿਮਟ ਲੁਮਟ ਕਰਾਉਣ ਦੀ ਕਰਦਾ ਸੀਗਾ, ਹੋਰ ਤਾਂ ਪੈਸਾ ਕਿਤੋਂ ਬਣਦਾ ਨਹੀਂ। ਆੜਤੀਏ ਤੋਂ ਫੜੇ ਸੀਗੇ ਬਾਈ, ਉਹ ਵੀ ਰੋਜ਼ ਫੋਨ ਕਰਦਾ ਵੀ ਮੇਰੇ ਨਾਲ ਹਿਸਾਬ ਕਰਕੇ ਜਾ ਬਾਈ।
ਦੇਖ ਬਾਈ, ਗੁੱਸਾ ਤਾਂ ਕਰੀ ਨਾ, ਤੈਨੂੰ ਇੱਕ ਗੱਲ ਕਹਾਂ?
ਕਹਿ ਬਾਈ, ਗੁੱਸੇ ਵਾਲੀ ਗੱਲ ਹੈਗੀ।
ਮੇਰੀ ਨਾ ਮੰਮੀ ਦੱਸਦੀ ਸੀ, ਕਹਿੰਦੀ ਜਦੋਂ ਤੁਸੀਂ ਵੀਰਪਾਲ ਭਾਬੀ ਨੂੰ ਘਰੋਂ ਕੱਢਿਆ, ਤੁਹਾਡੇ ਘਰੇ ਜਮਾ ਬਰਕਤ ਨਹੀਂ ਆ ਰਹੀ। ਦੇਖ ਬਾਈ, ਤੂੰ ਆਪ ਹੀ ਦਿਮਾਗ ਲਾ ਲਾ, ਜਦੋਂ ਤੇਰਾ ਵਿਆਹ ਨਹੀਂ ਹੋਇਆ ਸੀਗਾ, ਉਦੋਂ ਤੁਹਾਡੇ ਘਰੇ ਜਮਾ ਪੈਸਾ ਕੱਪਾ ਕੁਛ ਨਹੀਂ ਸੀਗਾ।
ਹਾਂ ਬਾਈ। ਹਾਂ,
ਜਦੋਂ ਦੀ ਵੀਰਪਾਲ ਆਈ ਸੀ, ਤੁਸੀਂ ਪੈਸੇ 'ਚ ਖੇਡਣ ਲੱਗ ਗਏ ਸੀ ਨਾ।
ਇਹ ਤਾਂ ਗੱਲ ਤੇਰੀ ਮੰਨਦਾ ਬਾਈ ਮੈਂ,
ਉਹ ਬਾਗੀ, ਉਹੀ ਹਾਲ ਫੇਰ ਹੋ ਗਿਆ।
ਇਹ ਤਾਂ ਗੱਲ ਹੈਗੀ ਆ ਬਾਈ। ਚੱਲ ਗੁਰੀ, ਬੱਸ ਆ ਗਈ ਬਾਈ, ਮੈਂ ਤਾਂ ਜਾਣਾ ਯਾਰ।
ਠੀਕ ਆ ਬਈ, ਚੱਲ।
ਚੱਲ ਫੇਰ ਮਿਲਦੇ ਆਂ ਬਾਈ ਕਦੇ।
ਹਾਂ ਹਾਂ, ਕੋਈ ਨਹੀਂ।
ਯਾਰ ਗੁਰੀ ਠੀਕ ਹੀ ਕਹਿੰਦਾ ਸੀਗਾ, ਵੀਰਪਾਲ ਦੇ ਆਉਣ ਤੋਂ ਪਹਿਲਾਂ ਆਪਣੇ ਘਰੇ ਕੁਝ ਨਹੀਂ ਸੀਗਾ। ਜੋ ਵੀਰਪਾਲ ਆਈ ਹੈ ਉਦੋਂ ਹੀ ਸਾਰਾ ਕੁਝ ਹੋਇਆ ਹੈਗਾ। ਗੁਰੀ ਦੀ ਗੱਲ ਤਾਂ ਯਾਰ ਸਹੀ ਹੈ। ਚੱਲ ਦੇਖਦਾ।
ਆ ਗਿਆ ਪੁੱਤ, ਬਣ ਗਿਆ ਕੰਮ?
ਹਾਂ ਮੰਮੀ, ਕੰਮ ਤਾਂ ਬਣ ਗਿਆ। ਮੈਂ ਤੇਰੇ ਨਾਲ ਇੱਕ ਗੱਲ ਹੋਰ ਕਰਦਾ ਸੀ, ਮੈਂ ਕੱਲ ਨੂੰ ਵੀਰਪਾਲ ਨੂੰ ਲੈਣ ਨਾ ਵਗ ਜਾ।
ਹਾਂ। ਵੀ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ ਹੈ? ਜੇ ਤੂੰ ਕਹੇ ਮੈਂ ਹੋਰ ਕੁੜੀ ਲੱਭਦਾ ਨਹੀਂ ਆ, ਉਹਨੇ ਤੇਰਾ ਪਤਾ ਲੈਤਾ ਜਿੱਦਾਂ ਦੀ ਗਈ ਹੈ ਵੀ ਕੀ ਹਾਲ ਹੈ ਤੁਹਾਡਾ? ਹਜੇ ਕਹਿੰਦਾ ਮੈਂ ਉਹਨੂੰ ਲੈਣ ਜਾਣਾਗਾ।
ਮੰਮੀ, ਮੈਂ ਹੁਣ ਨਾ ਤੇਰੀ ਇੱਕ ਨਹੀਂ ਮੰਨਣੀ। ਮੈਂ ਆਪਦਾ ਘਰ ਨਾ ਤੇਰੇ ਪਿੱਛੇ ਲੱਗ ਕੇ ਬਹੁਤ ਖਰਾਬ ਕਰ ਲਿਆ। ਮੇਰਾ ਆਖਰੀ ਫੈਸਲਾ ਇਹ, ਮੈਂ ਤਾਂ ਕੱਲ ਨੂੰ ਉਹਨੂੰ ਲੈਣ ਜਾਣਾ ਹੈਗਾ।
ਪਤਾ ਨਹੀਂ ਵੀਰਪਾਲ ਨੇ ਕੀ ਸਿਰ ਚ ਪਾਇਆ, ਸਾਰਾ ਦਿਨ ਵੀਰਪਾਲ ਵੀਰਪਾਲ ਕਰੀ ਜਾਂਦਾ ਹੈਗਾ ਹੈ। ਉਹਦੀ ਮਾਂ ਦਾ ਐਡਾ ਵੱਡਾ ਨਖਰਾ ਹੈਗਾ, ਦੇਖਾਂ ਉਹ ਤੋਰ ਦੂਗੀ, ਦੇਖੂੰਗੀ ਉੱਥੇ ਜੁੱਤੀਆਂ ਖਾ ਕੇ ਆਊਗਾ ਇਹ। ਬੇ ਇੱਕ ਵਾਰੀ ਹੋਰ ਸੋਚ ਲੈ ਤੂੰ, ਜੇ ਉਹ ਆ ਗਈ ਨਾ ਉਰੇ ਕੱਢਣੀ ਦੁਬਾਰੇ ਔਖੀ ਹੋ ਜੂਗੀ। ਜੇ ਜਵਾਕ ਨਾ ਹੋਇਆ ਸਾਰੀ ਜ਼ਿੰਦਗੀ ਕਿਵੇਂ ਕੱਢੋਗੇ?
ਮੰਮੀ, ਤੂੰ ਮੇਰੇ ਜਾਂਦੇ ਤੇ ਨਾ ਨੰਨਾ ਨਾ ਪਾ। ਮੈਂ ਤਾਂ ਵੀਰਪਾਲ ਨੂੰ ਲੈ ਕੇ ਆਉਂਗਾ, ਜਵਾਕ ਹੋਵੇ ਨਾ ਹੋਵੇ, ਠੀਕ ਹੈ? ਮੈਂ ਤਾਂ ਵੀਰਪਾਲ ਨੂੰ ਰੱਖੂੰਗਾ।
ਤਾਂ ਮੰਨਣੀ ਤਾਂ ਮੇਰੀ ਹੈ ਨੀ ਗੀ।
ਹੁਣ ਨਹੀਂ ਮੰਨਦਾ ਮੈਂ ਤੇਰੀ ਬਸ। ਤੈਨੂੰ ਮੈਂ ਇੱਕ ਵਾਰੀ ਕਹਿਤਾ ਨਾ, ਮੈਂ ਤਾਂ ਜਾਣਾ ਹੈਗਾ, ਉਹਨੂੰ ਲੈ ਕੇ ਆਉਣਾ ਹੈਗਾ।
ਇਹਦਾ ਤਪਾਉਣਾ ਹੈਗਾ ਮੈਨੂੰ, ਹੋਰ ਕੀ ਕਰਨਾ ਹੈ?
ਤੂੰ ਬੋਲ ਨਾ ਮੰਮੀ, ਬੋਲ ਨਾ ਬਸ ਐਵੇਂ।
ਅਸੀਂ ਕੰਮ ਹੀ
ਸਤਿ ਸ੍ਰੀ ਅਕਾਲ ਪੁੱਤ। ਅੱਜ ਕਮ ਹਾਂ, ਠੀਕ ਠਾਕ, ਵਧੀਆ ਪੁੱਤ।
ਹੋਰ ਠੀਕ ਹੋਗੇ?
ਅੱਜ ਕਿਵੇਂ ਜੀ ਕਰਿਆ ਸਾਡੇ ਘਰੇ ਆਉਣ ਨੂੰ ਪੁੱਤ? ਭੁੱਲ ਭੁਲੇਖੇ ਨਾਲ ਤਾਂ ਨਹੀਂ ਆ ਗਿਆ? ਕਿਵੇਂ ਜੀ ਕਰਿਆ ਤੇਰੇ ਆਉਣ ਨੂੰ?
ਕਿਉਂ ਸ਼ਰਮਿੰਦਾ ਕਰਦੇ ਹੋ ਮੰਮੀ? ਮੈਥੋਂ ਗਲਤੀ ਹੋ ਗਈ, ਉਸ ਦਿਨ ਮੈਂ ਆਪਦੀ ਮਾਂ ਨੂੰ ਰੋਕਿਆ ਨਹੀਂਗਾ।
ਠੀਕ ਹੈ ਪੁੱਤ, ਚੱਲ ਬੈਠ, ਆ ਜਾ ਪੁੱਤ।
ਕਿਵੇਂ ਵੀਰਪਾਲ, ਠੀਕ ਹੈ ਤੂੰ? ਇੰਨਾ ਗੁੱਸਾ ਨਾ ਕਦੇ ਫੋਨ, ਕੋਈ ਖੈਰ ਸੁੱਖ ਵੀ ਨਹੀਂ ਪੁੱਛੀ। ਮੈਂ ਤੈਨੂੰ ਕਦੇ ਕੁਛ ਕਿਹਾ ਹੀ ਨਹੀਂ ਸੀ।
ਤੁਸੀਂ ਤਾਂ ਕੁਛ ਨਹੀਂ ਕਿਹਾ ਨਾ ਤੁਸੀਂ ਆਪਦੀ ਮਾਂ ਨੂੰ ਰੋਕ ਸਕੇ ਹੋ, ਤੁਸੀਂ ਤਾਂ ਉਹੀ ਹੋਣ ਦਿੱਤਾ ਜਿਹੜਾ ਤੁਹਾਡੀ ਮਾਂ ਚਾਹੁੰਦੀ ਸੀ।
ਚੱਲ ਮੰਨ ਲੈਣਾ ਵੀ ਮੇਰੀ ਗਲਤੀ ਸੀਗੀ ਵੀ ਮੈਂ ਆਪਦੀ ਮਾਂ ਨੂੰ ਰੋਕ ਨਹੀਂ ਸਕਿਆ, ਪਰ ਆਪਣੀ ਜ਼ਿੰਦਗੀ ਦੇ ਘਰ ਦੋਨੇ ਖਰਾਬ ਹੋਈ ਜਾਂਦੇ ਆ। ਮੈਂ ਤੈਨੂੰ ਕਹਿੰਦਾ ਤੂੰ ਮੇਰੇ ਨਾਲ ਚੱਲ।
ਨਹੀਂ ਪੁੱਤ, ਕੀ ਪਤਾ ਤੇਰੀ ਮੰਮੀ ਦਾ ਮੇਰੀ ਧੀ ਨੂੰ ਘਰੇ ਵੜਨ ਦੇਊਗੀ ਕਣਾ, ਫੇਰ ਉਹੀ ਤਾਨੇ ਮਿਹਣੇ ਦੇਊਗੀ ਇਹਨੂੰ।
ਨਹੀਂ ਮੰਮੀ ਜੀ, ਹੁਣ ਨਾ ਮੰਮੀ ਇਹਨੂੰ ਕੁਛ ਨਹੀਂ ਕਹਿੰਦੀ, ਇਸ ਗੱਲ ਦੀ ਗਾਰੰਟੀ ਮੇਰੀ ਹੈਗੀ। ਜੇ ਵੀਰਪਾਲ ਤੈਨੂੰ ਮੰਮੀ ਕੁਛ ਕਹੂਗੀ ਨਾ, ਤੂੰ ਮੈਨੂੰ ਕਹੀਂ, ਮੈਂ ਆਪੇ ਕਹੂੰਗਾ ਉਹਨੂੰ।
ਤੁਹਾਡੀ ਤਾਂ ਇੱਕ ਨਹੀਂ ਚੱਲਦੀ ਮੰਮੀ ਮੂਰੇ, ਤੁਸੀਂ ਤਾਂ ਚੁੱਪ ਕਰੇ ਬੈਠੇ ਰਹਿੰਦੇ ਹੋ ਮੰਮੀ ਮੂਰੇ।
ਵੀਰਪਾਲ ਤੂੰ ਜਿੱਦ ਨਾ ਕਰ ਹੁਣ, ਮੈਂ ਨਾ ਤੇਰੇ ਨਾਲ ਕਦੇ ਉੱਚੀ ਆਵਾਜ਼ 'ਚ ਵੀ ਨਹੀਂ ਗੱਲ ਕੀਤੀ, ਹੁਣ ਤੂੰ ਮੇਰੇ ਬਾਰੇ ਸੋਚ।
ਮੈਂ ਉਰੇ ਵੀ ਦਵਾਈ ਦਵਾਈ ਸੀ ਪੁੱਤ, ਡਾਕਟਰ ਨੇ ਕਹਿੰਦੀ ਹੁਣ ਠੀਕ ਆ, ਕੀ ਪਤਾ ਪਰਮਾਤਮਾ ਆਪਣੀ ਸੁਣੀ ਲਵੇ।
ਆਹ ਤੁਸੀਂ ਵਧੀਆ ਕੀਤਾ ਮੰਮੀ ਜੀ, ਦਵਾਈ ਦਵਾਤੀ ਜਿਹੜੀ, ਪਰ ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਤੁਸੀਂ ਵੀਰਪਾਲ ਨੂੰ ਕਹੋ ਮੇਰੇ ਨਾਲ ਜਾਵੇ।
ਨਹੀਂ ਮੰਮੀ, ਮੈਂ ਨਹੀਂ ਜਾਣਾ। ਇਹਨਾਂ ਦੀ ਮਾਂ ਤਾਂ ਐ ਕਹਿੰਦੀ ਸੀਗੀ ਵੀ ਤੈਨੂੰ ਕਿਹੜਾ ਕੁੜੀਆਂ ਦਾ ਘਾਟਾ ਗਾ, ਮੈਂ ਤੇਰਾ ਹੋਰ ਵਿਆਹ ਕਰ ਦੂੰਗੀ।
ਵੀਰਪਾਲ, ਤੂੰ ਤਾਂ ਭਾਗਾਂ ਵਾਲੀ ਆ, ਕਿਹੜਾ ਇਹੋ ਜਿਹਾ ਮੁੰਡਾ ਮਿਲਿਆਗਾ ਕਿਹੜਾ ਆਪਣੀ ਮਾਂ ਤੋਂ ਉੱਤੋਂ ਦੀ ਹੋ ਕੇ ਤੈਨੂੰ ਲੈਣ ਆ ਗਿਆ। ਪੁੱਤ ਬਾਹਲੀ ਜਿੱਦ ਨਾ ਕਰ, ਤੂੰ ਇਹਦੇ ਨਾਲ ਵਗ ਜਾ, ਜੇ ਪਰਮਾਤਮਾ ਚਾਹੇ ਨਾ ਸਾਰਾ ਕੁਝ ਹੋ ਜਾਊਗਾ।
ਚੱਲ ਮੰਮੀ, ਜੇ ਤੁਸੀਂ ਕਹਿੰਦੇ ਹੋਗੇ, ਤੁਹਾਡੇ ਕਹੇ ਤੇ ਮੈਂ ਵਗ ਜਾਂਦੀ ਹਾਂ।
ਵੀਰਪਾਲ, ਮੈਂ ਤੇਰਾ ਅਹਿਸਾਨ ਕਦੇ ਨਹੀਂ ਭੁੱਲ ਸਕਦਾ, ਤੂੰ ਮੇਰੇ ਆਏ ਤੇ ਵੀ ਹੁਣ ਵਿਸ਼ਵਾਸ ਕੀਤਾ।
ਚੱਲ ਵੀਰਪਾਲ, ਬੈਗ 'ਚ ਕੱਪੜੇ ਪਾ, ਮੈਂ ਪੁੱਤ ਚਾਹ ਦੀ ਘੁੱਟ ਬਣਾਉਣੀ ਆ।
ਬਣਾ ਰਹੇ ਹੋ।
ਲੈ ਪੁੱਤ, ਚਾਹ ਦੀ ਘੁੱਟ ਪੀ ਲਾ।
ਨਾ ਬਸ ਮੰਮੀ, ਮੈਂ ਤਾਂ ਹੁਣੀ ਰੋਟੀ ਖਾ ਕੇ ਹਟੀ ਹਾਂ, ਮੇਰਾ ਜੀ ਨਹੀਂ ਕਰਦਾ ਚਾਹ ਨੂੰ।
ਚੱਲ ਠੀਕ ਹੈ ਪੁੱਤ। ਪੁੱਤ, ਮੈਂ ਤੇਰੀ ਜ਼ਿੰਮੇਵਾਰੀ ਤੇ ਭੇਜਦੀ ਆ ਵੀਰਪਾਲ ਨੂੰ, ਮਾੜਾ ਜਿਹਾ ਧਿਆਨ ਰੱਖੀ ਤੂੰ।
ਹੁਣ ਸਾਰੀ ਜ਼ਿੰਮੇਵਾਰੀ ਨਾ ਮੰਮੀ ਮੇਰੀ ਹੈਗੀ, ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ। ਚੱਲ ਵੀਰਪਾਲ ਆਪਾਂ ਚੱਲੀਏ।
ਚੰਗਾ ਮੰਮੀ, ਸਤਿ ਸ਼੍ਰੀ ਅਕਾਲ।
ਚੰਗਾ ਪੁੱਤ।
ਚੰਗਾ ਮੰਮੀ।
ਚੰਗਾ।
ਮੰਮੀ ਤੁਸੀਂ ਹੁਣ ਫਿਕਰ ਨਾ ਕਰੋ ਕਿਸੇ ਗੱਲ ਦਾ, ਚੰਗਾ?
ਨਾ ਕੋਈ ਨਾ ਪੁੱਤ, ਹੁਣ ਤੇਰੇ ਸਿਰ ਤੇ ਕਾਹਦਾ ਫਿਕਰ ਆ।
ਨਾ ਨਾ ਕੋਈ ਗੱਲ ਨਹੀਂ, ਚੱਲ ਵੀਰਪਾਲ ਆ ਜਾ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ, ਠੀਕ ਠਾਕ?
ਹਾਂ ਵਧੀਆ, ਠੀਕ ਠਾਕ, ਤੁਸੀਂ ਦੱਸੋ?
ਅੱਜ ਭੈਣੇ ਅਵਤਾਰ ਕਿੱਧਰ ਵਗ ਗਿਆ ਤਿਆਰ ਜਿਹਾ ਹੋ ਕੇ, ਖੈਰ ਹੈ?
ਇਹ ਸਾਰਾ ਦਿਨ ਸਾਡੇ ਘਰ ਕਨੀ ਧਿਆਨ ਰੱਖਦੀ ਹੈ ਵੀ ਕੌਣ ਜਾਂਦਾ ਕੌਣ ਆਉਂਦਾ।
ਕੀ ਭੈਣੇ ਸੋਚਣ ਜੇ ਲੱਗ ਗਏ?
ਕੁਛ ਨਹੀਂ ਭੈਣੇ, ਉਹ ਤਾਂ ਅਵਤਾਰ ਤਾਂ ਨਾ ਵੀਰਪਾਲ ਨੂੰ ਲੈਣ ਗਿਆ ਹੋਇਆ ਹੈਗਾ।
ਕੋਈ ਨਾ ਭੈਣੇ, ਲਿਆਉਣੀ ਹੀ ਹੈ ਹਨਾ, ਕੀ ਪਤਾ ਪਰਮਾਤਮਾ ਸੁਣ ਹੀ ਲਵੇ।
ਹਾਂ ਦੇਖੋ ਭੈਣੇ, ਰੱਬ ਦੀ ਮਰਜ਼ੀ ਹੈ, ਗਿਆ ਲੈਣ। ਭੈਣੇ ਤੂੰ ਕੋਈ ਕੰਮ ਆਈ ਸੀ?
ਨਾ ਨਾ ਭੈਣੇ, ਮੈਂ ਤਾਂ ਊਂ ਹੀ ਆ ਗਈ ਸੀ।
ਚਲੋ ਮੈਂ ਚੱਲਦੀ ਆ ਫਿਰ।
ਚਾਹ ਪਾਣੀ ਪੀ ਜਾਂਦੀ?
ਨਾ ਨਾ, ਬਸ ਭੈਣੇ।
ਲੋਕਾਂ ਦੇ ਘਰਾਂ ਦੀਆਂ ਬਿੜਕਾਂ ਲੈਂਦੀ ਫਿਰਦੀ ਰਹਿੰਦੀ ਹੈ, ਹੋਰ ਤਾਂ ਇਹਨੂੰ ਕੋਈ ਕੰਮ ਨਹੀਂ।
ਮੇਰੀ ਗੱਲ ਸੁਣੋ, ਹੁਣ ਮੰਮੀ ਨੂੰ ਜਾ ਕੇ ਨਾ ਸਮਝਾ ਦਿਓ ਵੀ ਮੈਨੂੰ ਗਈ ਨੂੰ ਕੁਛ ਬੋਲੇ ਨਾ, ਵੀ ਮੈਂ ਇੱਥੋਂ ਨਹੀਂ ਫਿਰ ਚੱਲਿਆ ਜਾਂਦਾ ਭਈ, ਮੇਰਾ ਦਿਲ ਵਾਲਾ ਪਤਲਾ ਹੈਗਾ।
ਤੂੰ ਮੇਰੀ ਗੱਲ ਸੁਣ, ਜੇ ਤੈਨੂੰ ਕੁਝ ਬੋਲੂਗੀ ਤੂੰ ਮੈਨੂੰ ਦੱਸ ਦੇ, ਤੈਨੂੰ ਬੋਲਣ ਦੀ ਲੋੜ ਨਹੀਂ, ਮੈਂ ਆਪੇ ਗੱਲ ਕਰ ਲੂੰਗਾ।
ਠੀਕ ਹੈ।
ਯਾਰ ਪਈ ਵੀ ਵਿਹੜੇ 'ਚ ਹੈ, ਨਹੀਂ ਪਤਾ ਵੀਰਪਾਲ ਨੂੰ ਬੁਲਾਊਗੀ ਕਿ ਨਾ, ਚੱਲ ਦੇਖਦੇ ਆਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਮੰਮੀ?
ਠੀਕ ਨੂੰ ਮੈਨੂੰ ਕੀ ਹੋਇਆ ਹੈ?
ਮੰਮੀ ਇੰਨੇ ਟਾਈਮ ਬਾਅਦ ਵੀਰਪਾਲ ਆਈ ਹੈ, ਤੈਨੂੰ ਹੱਸੀ ਗੱਲ ਬੁਲਾਈ ਹੈ, ਤੂੰ ਚੱਜ ਨਾਲ ਬੋਲ ਤਾਂ ਲੈਂਦੀ, ਇਹਨੂੰ ਬੋਲ ਕੇ ਕੋਈ ਅਸੀਸ ਤਾਂ ਦੇ ਦਿੰਦੀ, ਵੱਡਿਆਂ ਦੀਆਂ ਅਸੀਸਾਂ ਲੱਗ ਜਾਂਦੀਆਂ ਨੇ। ਚੱਲ ਵੀਰਪਾਲ ਆਪਾਂ ਅੰਦਰ ਚੱਲੀਏ।
ਉਹਦੇ ਤਾਂ ਬੜੀ ਆਕੜ ਚ ਲੈ ਕੇ ਗਈ ਸੀ ਇਹਦੀ ਮਾਂ, ਹੁਣ ਐਡੀ ਛੇਤੀ ਤੋਰ ਵੀ ਦਿੱਤੀ।
ਆ ਜਾ ਵੀਰਪਾਲ, ਤੈਨੂੰ ਮੈਂ ਦੱਸਦਾ ਗੱਲ।
ਕੀ ਗੱਲ ਦੱਸਦੇ ਹੋ ਜੀ?
ਤੇਰੇ ਜਾਣ ਬਾਅਦ ਤਾਂ ਨਾ ਘਰ ਦਾ ਬੜਾ ਬੁਰਾ ਹਾਲ ਹੋ ਗਿਆ ਸੀਗਾ।
ਬੁਰਾ ਹਾਲ ਹੋ ਗਿਆ ਸੀ?
ਹਾਂ।
ਕਿਉਂ, ਐ ਕੀ ਹੋ ਗਿਆ?
ਆਪਣੇ ਤਾਂ ਨਾ ਮੋਟਰ ਮੱਚ ਗਈ, ਮੋਟਰ ਨਵੀਂ ਪਾਉਣੀ ਪੈ ਗਈ, ਪਸ਼ੂ ਦੁੱਧ ਦੇਣੋਂ ਹਟ ਗਏ ਸੀਗੇ ਤੇ ਆੜ੍ਹਤੀਏ ਤੋਂ ਪੈਸੇ ਲਏ ਸੀ ਮੋਟਰ ਵਾਸਤੇ, ਆੜ੍ਹਤੀਆ ਰੋਜ਼ ਟੋਕਦਾ ਸੀ ਮੈਨੂੰ।
ਕਿਉਂ, ਆੜਤੀ ਤੋਂ ਪੈਸੇ ਕਾਹਦੇ ਵਾਸਤੇ ਲਏ ਤੁਸੀਂ?
ਚਾਰੇ ਪਾਸੇ ਘਾਟਾ ਹੀ ਘਾਟਾ ਸੀ, ਜਿਹਨੂੰ ਹੱਥ ਪਾਉਂਦੇ ਸੀ ਘਾਟਾ ਸੀਗਾ। ਫਸਲ ਵੀ ਨਹੀਂ ਚੰਗੀ ਤਰ੍ਹਾਂ ਹੋਈ, ਫਸਲ ਵੀ ਮਾੜੀ ਸੀ, ਜਿਹੜੇ ਠੇਕੇ ਵਾਲੇ ਵਾਹਣ ਲਏ ਸੀ ਉਹ ਵੀ ਜੁੰਮੇ ਪੈ ਗਏ ਸੀ ਸਾਰਾ ਕੁਛ।
ਲੈ, ਇਹੋ ਜਿਹਾ ਕੁਛ ਹੋ ਗਿਆ ਹੈ ਮੈਥੋਂ ਬਾਅਦ।
ਜੋ ਤੂੰ ਉਰੇ ਸੀ ਵੀਰਪਾਲ, ਉਹ ਤਾਂ ਆਪਾਂ ਸਾਰੀ ਕਬੀਲਦਾਰੀ ਨਾ ਦੁੱਧ ਤੋਂ ਤੋਰਦੇ ਸੀ, ਪਰ ਦੁੱਧ ਤੋਂ ਕਬੀਲਦਾਰੀ ਚੱਲੂਗੀ ਕਿਤੋਂ, ਪਸ਼ੂ ਤਾਂ ਦੁੱਧ ਦੇਣੋਂ ਹੀ ਹਟ ਗਏ ਸੀ।
ਚੱਲ ਕੋਈ ਨਾ ਜੀ, ਤੁਸੀਂ ਫਿਕਰ ਨਾ ਕਰੋ, ਹੁਣ ਮੈਂ ਆ ਗਈ। ਪਸ਼ੂਆਂ ਨੂੰ ਨਾ ਵਧੀਆ ਦਾਣਾ ਪਦਾਣਾ ਪਾਇਆ ਕਰੂੰ, ਉਹਨਾਂ ਦੀ ਸੇਵਾ ਕਰਿਆ ਕਰੂੰ, ਉਹ ਦੁੱਧ ਵਧ ਜਾਣਗੇ, ਫਿਰ ਆਪਾਂ ਦੁੱਧ ਪਾ ਕੇ ਦੁੱਧ ਦੀ ਕਬੀਲਦਾਰੀ ਤੋਰ ਲਾਂਗੇ।
ਚੱਲ ਵੀਰਪਾਲ, ਹੁਣ ਤਾਂ ਤੂੰ ਆ ਗਈ, ਹੁਣ ਤੂੰ ਪਸ਼ੂ ਸਾਰਾ ਸਾਰਾ ਕੁਝ ਸਾਂਭ ਲਿਆ ਕਰੇਂਗੀ, ਕਬੀਲਦਾਰੀ ਆਪਣੀ ਵਧੀਆ ਚੱਲਣ ਲੱਗ ਜੂਗੀ। ਤੇ ਇੱਥੋਂ ਜਾਣ ਤੋਂ ਬਾਅਦ ਤਾਂ ਫਿਰ ਮੈਂ ਪਸ਼ੂ ਸਾਂਭਦਾ ਕੀ ਕਰਦਾ, ਮੰਮੀ ਦਾ ਤੈਨੂੰ ਪਤਾ ਹੀ ਹੈ ਵੀ ਇਹਦਾ ਕੁਝ ਕਰਦੀ ਨਹੀਂ ਹੈਗੀ।
ਚੱਲ ਕੋਈ ਨਾ ਜੀ, ਠੀਕ ਹੈ, ਤੇ ਮੈਂ ਕੱਪੜੇ ਕੁੱਪੜੇ ਬਦਲਣਾ ਆਪਦੇ ਹੁਣ।
ਚੱਲ ਬਦਲ ਲੈ ਕੋਈ।
ਹਾਂ, ਆ ਲਓ, ਆ ਲਓ ਜੀ।
ਮੰਮੀ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ।
ਕੱਲ੍ਹ ਨਾ ਚਾਚੇ ਦਾ ਫੋਨ ਆਇਆ ਸੀਗਾ, ਜਿਹੜਾ ਆਪਣੀ ਉਹ ਜ਼ਮੀਨ ਦਾ ਕੇਸ ਜਿਹਾ ਨਹੀਂ ਚੱਲੀ ਜਾਂਦਾ, ਉਹਦੀ ਤਰੀਕ ਹੈਗੀ ਕੱਲ੍ਹ ਨੂੰ, ਵੀ ਉਹਦਾ ਫੈਸਲਾ ਹੈਗਾ।
ਅੱਛਾ। ਤੂੰ ਵਗ ਜੀ ਪੁੱਤ, ਖਬਰ ਆਪਣੇ ਹੱਕ 'ਚ ਹੋਈ ਜਾਵੇ।
ਚੱਲ ਦੇਖਦੇ ਆ ਮੰਮੀ, ਕਿੰਨੇ ਸਾਲ ਹੋ ਗਏ, ਕਾਹਨੂੰ ਕੁਛ ਬਣਦਾ ਹੈਗਾ, ਭਕਾਈ ਕਰਕੇ ਮੁੜੇ ਆਉਂਦੇ ਹੈਗੇ।
ਮੱਥਾ ਟੇਕ ਕੇ ਆਏ ਜੀ ਗੁਰਦੁਆਰਾ ਸਾਹਿਬ।
ਇਹ ਤਾਂ ਗੱਲ ਤੂੰ ਵਧੀਆ ਕਹੀ ਹੈ ਵੀਰਪਾਲ, ਮੈਂ ਮੱਥਾ ਟੇਕ ਕੇ ਜਾਊਂਗਾ। ਤੂੰ ਐਂ ਕਰ, ਮੈਨੂੰ ਰੋਟੀ ਬਣਾ ਲੈ, ਫਿਰ ਮੈਂ ਜਾਣਾ ਹੈਗਾ ਛੇਤੀ।
ਬਣਾ ਲਿਓ ਨੀ।
ਚੰਗਾ ਮੰਮੀ, ਜਾਣਾ ਹੈਗਾ ਮੈਂ, ਫਿਰ ਤਾਂ ਮੈਨੂੰ ਆਉਂਦੇ ਨੂੰ ਨਾ ਹੱਥ ਨਹੀਂ ਹੋ ਜਾਊਗਾ।
ਕੋਈ ਨਾ ਪੁੱਤ, ਵਗ ਜਾ।
ਤੂੰ ਐਂ ਕਰੀ ਫਿਰ, ਤੂੰ ਰੋਟੀ ਖਾ ਲਈ, ਮੈਂ ਤਾਂ ਖਾ ਗਿਆ ਰੋਟੀ।
ਨਾ ਕੋਈ ਨਾ, ਮੈਂ ਖਾ ਲੂੰਗੀ ਰੋਟੀ, ਤੂੰ ਵਗ ਜਾ ਜਾ।
ਚੰਗਾ।
ਲੈ, ਭਾਂਡੇ ਤਾਂ ਮਾਂਜਤੇ ਨੇ, ਹੋਰ ਦੇਖਦੀ ਹਾਂ ਜੀ, ਸੈਲਫ ਸੁਲਫ ਸਾਫ਼ ਕਰ ਦਿੰਦੀ ਨੇ ਤਾਂ।
ਵੀਰਪਾਲ, ਵੀਰਪਾਲ,
ਆ ਬਾਜਾਂ ਜਿਹੀਆਂ ਕੀ ਵੱਜੀ ਜਾਂਦੀਆਂ ਨੇ?
ਵੇ ਕੀ ਹੋ ਗਿਆ, ਕਿਉਂ ਰੌਲਾ ਪਾਈ ਜਾਂਦਾਗਾ?
ਕੀ ਗੱਲ ਹੋ ਗਈ? ਗੱਲ ਤਾਂ ਦੱਸੋ ਨਾ ਜੀ, ਬਾਜਾਂ ਮਾਰੀ ਜਾਂਦੇ ਹੋ।
ਵੀਰਪਾਲ, ਤੂੰ ਤਾਂ ਭਾਗਾਂ ਵਾਲੀ ਆ ਸੱਚੀ ਸਾਡੇ ਘਰ ਵਾਸਤੇ।
ਵੇ ਇਹ ਤਾਰੀਫਾਂ ਹੀ ਕਰੀ ਜਾਵੇਂਗਾ ਕਿ ਕੋਈ ਗੱਲ ਵੀ ਦੱਸੇਗਾ ਵੀ ਕੀ ਹੋ ਗਿਆ?
ਆਪਾਂ ਕੇਸ ਜਿੱਤ ਗਏ, ਕੇਸ ਆਪਣੇ ਹੱਕ 'ਚ ਹੋ ਗਿਆ, ਇੱਕ ਕਿੱਲਾ ਜ਼ਮੀਨ ਨਿਕਲੇ ਆਪਾਂ ਨੂੰ।
ਸੱਚੀ ਪੁੱਤ, ਇਹ ਤਾਂ ਰੰਗ ਹੀ ਲੱਗ ਗਏ।
ਇਹ ਤਾਂ ਬਹੁਤ ਵਧੀਆ ਹੋ ਗਿਆ ਜੀ, ਸਬਰ ਦਾ ਫਲ ਨਾ ਮਿੱਠਾ ਹੀ ਹੁੰਦਾ ਹੈ। ਤੁਸੀਂ ਬੈਠੋ, ਮੈਂ ਦੁੱਧ 'ਚ ਪੱਤੀ ਪਾ ਕੇ ਲਿਆਉਣੀ ਆ।
ਇੰਨਾ ਦੁੱਧ ਕਿੱਥੇ ਆ ਵੀਰਪਾਲ ਪੱਤੀ ਪਾਉਣ ਨੂੰ?
ਤੁਸੀਂ ਉਹੀ ਕਹੀ ਜਾਂਦੇ ਹੋ ਜੀ ਵੀ ਮੱਝਾਂ ਦੁੱਧ ਨਹੀਂ ਦਿੰਦੀਆਂ। ਮੈਂ ਤਾਂ ਅੱਜ ਦੋਨਾਂ ਦੀ ਧਾਰ ਕੱਢੀ ਆ, ਵਧੀਆ ਦੁੱਧ ਦਿੱਤਾ ਹੈਗਾ।
ਇਹ ਤਾਂ ਤੇਰੀ ਮਿਹਨਤ ਦਾ ਫਲ ਆ ਵੀਰਪਾਲ, ਤੂੰ ਚੰਗੇ ਹੀ ਕਰਦੀ ਐ, ਚੰਗੇ ਹੀ ਬੋਲਦੀ ਹੈਗੀ, ਫਿਰ ਚੰਗੇ ਹੀ ਹੋਣਾ ਸੀਗਾ।
ਲੱਗ ਗਿਆ ਫੇਰ ਗੁਣ ਗਾਉਣ ਵੀਰਪਾਲ ਦੇ।
ਮੰਮੀ, ਮੈਨੂੰ ਐ ਲੱਗਦਾ ਤੁਹਾਡਾ ਫੋਨ ਆਈ ਜਾਂਦਾ।
ਹੈਲੋ,
ਹੈਲੋ, ਹਾਂ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ।
ਹੋਰ ਭੈਣੇ, ਠੀਕ ਠਾਕ?
ਹਾਂ ਵਧੀਆ, ਠੀਕ ਠਾਕ ਭੈਣੇ, ਤੂੰ ਦੱਸ ਸਾਰੇ ਠੀਕ ਠਾਕ ਨੇ?
ਹਾਂ ਭੈਣੇ, ਵਧੀਆ ਠੀਕ ਠਾਕ।
ਹੋਰ Gogi ਤੇ ਗਗਨ ਠੀਕ ਨੇਗੇ?
ਹਾਂ ਭੈਣੇ, ਵਧੀਆ ਠੀਕ ਠਾਕ। ਮੈਂ ਤੈਨੂੰ ਐਂ ਦੱਸਦੀ ਸੀਗੀ, ਮੈਂ ਕਿਹਾ ਨਾ ਉਹ ਤੇਰੇ ਕੋਲੇ ਆਉਂਦੇ ਨੇਗੇ।
ਅੱਛਾ।
ਤੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਵਧੀਆ ਸੂਟ ਲਿਆ ਕੇ ਰੱਖ।
ਅੱਛਾ, ਸੂਟ ਤਾਂ ਮੈਂ ਲਿਆ ਦੂੰਗੀ।
ਅੱਛਾ, ਹਾਂ ਹਾਂ, ਤੁਹਾਡੇ ਕੋਲ ਦੋ ਦਿਨ ਲਾਉਣਗੇ।
ਕੋਈ ਨਾ ਭੈਣੇ, ਭਾਵੇਂ ਹਫਤਾ ਰਹਿਣ, ਸਮਾਂ ਦੀ ਮੈਂ ਵੀ ਤੇਰੇ ਪੋਤੇ ਨਾਲ ਖੇਡ ਲਿਆ ਕਰੂੰਗੀ। ਤੇਰੇ ਪੋਤੇ ਨਾਲ ਖੇਡ ਕੇ ਮੈਂ ਆਪਦਾ ਜੀ ਪੂਰਾ ਕਰ ਲੂੰਗੀ।
ਹਾਂ ਹਾਂ ਹਾਂ, ਇਹ ਤਾਂ ਹੈਗੀ ਹੈ।
ਹੋਰ ਭੈਣ ਠੀਕ ਠਾਕ ਹੋਗੇ?
ਹਾਂ ਹਾਂ ਭੈਣੇ, ਵਧੀਆ ਠੀਕ ਠਾਕ।
ਚੱਲ ਕੋਈ ਨਾ ਭੈਣ, ਭੇਜ ਦੀ ਚੰਗਾ।
ਹਾਂ ਹਾਂ, ਠੀਕ ਹੈ ਭੈਣੇ, ਭੇਜਾਂਗੇ ਕੋਈ ਨਾ।
ਹਾਂ ਚੰਗਾ ਭੈਣੇ, ਓਕੇ।
ਠੀਕ ਹੈ।
ਲੈ ਇਹਦੇ ਤਾਂ ਪਤਾ ਨਹੀਂ ਹੋਊਗਾ, ਪਤਾ ਨਹੀਂ ਨਾ ਹੋਊਗਾ। Gogi ਦਾ ਮੁੰਡਾ ਤਾਂ ਤੁਰਨ ਲੱਗ ਗਿਆ ਹੋਣਾ ਮੈਨੂੰ ਲੱਗਦਾ ਹੈ।
ਮੰਮੀ, ਕਿਹਦਾ ਫੋਨ ਸੀਗਾ?
ਉਹਦਾ ਪੁੱਤ ਤੇਰੀ ਮਾਸੀ ਦਾ ਫੋਨ ਸੀਗਾ।
ਅੱਛਾ, ਕੀ ਕਹਿੰਦੀ ਮਾਸੀ?
ਉਹ ਐਂ ਕਹਿੰਦੀ, ਕਹਿੰਦੀ Gogi ਤੇ ਗਗਨ ਆਉਂਦੇ ਨੇਗੇ, ਕਹਿੰਦੀ ਦੋ ਚਾਰ ਦਿਨ ਰਹਿਣਗੇ ਤੁਹਾਡੇ ਕੋਲੇ।
ਅੱਛਾ।
ਹਾਂ, ਐਂ ਫੋਨ ਕਰਿਆ ਤੀ ਉਹਨੇ ਮੈਨੂੰ। ਮੈਂ ਕਿਹਾ ਕੋਈ ਗੱਲ ਨਹੀਂ ਭਈ, ਆ ਜਾਣਾ। ਅੱਜ ਜੇ ਆਪਣੇ ਵੀ ਕੋਈ ਜਵਾਕ ਹੁੰਦਾ, ਉਹ Gogi ਦੇ ਮੁੰਡੇ ਜਿੱਡਾ ਹੀ ਹੁੰਦਾ, ਉਹ ਇਕੱਠੇ ਹੀ ਖੇਡਦੇ।
ਕੋਈ ਨਾ ਮੰਮੀ ਜੀ, ਹੁਣ ਮੇਰੇ ਨਾਲ ਖੇਡ ਲੂਗਾ। ਮੈਂ ਸੁਣਿਆ Gogi ਦੀ ਉਹ ਬਾਹਲੀ ਪੜ੍ਹੀ ਲਿਖੀ ਹੈ, ਕਿਤੇ ਆਪਣਾ ਘਰ ਹੀ ਨਾ ਪਸੰਦ ਆਵੇ ਉਹਨੂੰ।
ਕੋਈ ਨਾ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਆਪਣੇ ਦੂਜੇ ਕਮਰੇ ਦੀ ਸਫਾਈ ਕਰ ਦੂੰ, ਵਧੀਆ ਚ ਸੋਹਣੀ ਚਾਦਰ ਵਿਛਾ ਦੂੰਗੀ, ਵਧੀਆ ਸਰਾਣੇ ਲਾ ਦੂੰਗੀ ਤੇ ਸਾਰਾ ਕਮਰਾ ਵਧੀਆ ਸਾਫ਼ ਕਰ ਦੂੰਗੀ, ਉਹ ਤਿਆਰ ਕਰ ਦੂੰ ਉਹਨਾਂ ਖਾਤਰ। ਮੰਮੀ ਜੀ ਕਦੋਂ ਆਉਣਗੇ?
ਕੱਲ ਨੂੰ ਆਉਣਗੇ, ਮੈਂ ਕੁਛ ਕਰਾਉਣੀ ਆ ਤੇਰੇ ਨਾਲ।
ਨਹੀਂ ਨਹੀਂ ਮੰਮੀ ਜੀ, ਕੰਮ ਤਾਂ ਮੈਂ ਸਾਰਾ ਆਪੇ ਕਰ ਲੂੰਗੀ। ਤੁਸੀਂ ਐ ਕਰੋ, ਉਹਨਾਂ ਦੇ ਖਾਣ ਪੀਣ ਵਾਲਾ ਸਮਾਨ ਲਿਆ ਕੇ ਰੱਖ ਦਿਓ, ਨਾਲੇ ਕੋਈ ਸ਼ੂਟ ਦੇਖ ਲਓ, ਜੇ ਤਾਂ ਘਰੇ ਹੈਗਾ ਤਾਂ ਉਹ ਦੇ ਦਿਓ, ਨਹੀਂ ਜਾ ਕੇ ਲੈ ਆਇਓ ਵਧੀਆ ਜਿਹਾ ਸ਼ੂਟ। ਚੱਲ ਚੰਗਾ ਮੰਮੀ, ਮੈਂ ਸਫਾਈਆਂ ਕਰਦੀ ਆਂਗੀ।
ਬੇਵਤਾਰ, ਮੈਂ ਤਾਂ ਐਂ ਤੀ, ਮੈਂ ਕਿਹਾ ਇਹ ਔਖੀ ਹੋ ਜੂਗੀ ਵੀ ਇਹਦੇ ਭਾਣਜਾ ਤੇ ਭਾਣਜਾ ਨੂੰ ਆਉਣਗੇ, ਤੇ ਇਹ ਤਾਂ ਖੁਸ਼ ਹੋ ਗਈ, ਲੈ ਭੱਜੀ ਫਿਰਦੀ ਆ, ਸਫਾਈਆਂ ਕਰਦੀ।
ਤੂੰ ਤਾਂ ਮੰਮੀ ਐਵੇਂ ਹੀ ਮਗਰ ਪਈ ਰਹਿਣੀ ਐ ਇਹਦੇ, ਇਹ ਤਾਂ ਬਾਹਲੀ ਦਿਲ ਦੀ ਸਾਫ਼ ਹੈ, ਤੇਰੇ ਕਦੇ ਮੂਹਰੇ ਨਹੀਂ ਬੋਲੀ, ਤੂੰ ਜੋ ਮਰਜ਼ੀ ਕਹੀ ਚੱਲ, ਸਾਰਾ ਦਿਨ ਕੰਮ ਕਰਦੀ ਹੈਗੀ ਆ। ਹੁਣ ਤੂੰ ਆਪ ਹੀ ਦੇਖ ਲੈ।
ਤੂੰ ਉਹਦੇ ਤਾਰੀਫਾਂ ਹੀ ਕਰੀ ਜਾਵੇਂਗਾ। ਹੁਣ ਮਾਨਸਾ ਵਗ ਜਾ, ਸਮਾਨ ਲਿਆ, ਸਬਜ਼ੀਆਂ ਲਿਆ, ਨਾਲੇ ਸਲਾਦ ਲਿਆ, ਨਾਲੇ ਖਾਣ ਪੀਣ ਨੂੰ ਸਮਾਨ ਲਿਆਈ ਉਹਨੂੰ।
ਚੰਗਾ ਮੰਮੀ, ਮੈਂ ਜਾਣਾ ਹੈਗਾ, ਜੇ ਕਈ ਵਾਰੀ ਤੁਹਾਡੇ ਕੋਈ ਮਗਰੋਂ ਕੁਝ ਯਾਦ ਆ ਗਿਆ ਨਾ, ਮੈਨੂੰ ਫੋਨ ਕਰ ਦਿਓ ਉੱਥੇ।
ਨਾ ਕੋਈ ਨਾ ਕੋਈ ਨਾ, ਮੈਂ ਕਰ ਦੂੰਗੀ ਫੋਨ ਤਾਂ। ਛੇਤੀ ਆ ਜੀ ਮਾੜਾ ਜਿਹਾ।
ਕਿੱਧਰ ਜਾਂਦੇ ਹੋ ਜੀ ਤੁਸੀਂ?
ਮੈਂ ਤਾਂ ਬਾਹਰ ਜਾਂਦਾ ਸੀਗਾ।
ਉਹ ਨਾ ਗਗਨ ਤੇ Gogi ਆਉਣਗੇ, ਤੇ ਤੁਸੀਂ ਨਹਾ ਕੇ ਸੋਹਣੇ ਜਿਹੇ ਕੱਪੜੇ ਪਾ ਲਓ।
ਨਾ ਤਾਂ ਮੈਂ ਲਿਆ ਸੀ ਵੀਰਪਾਲ, ਕੋਈ ਨਹੀਂ, ਕੱਪੜੇ ਮੈਂ ਬਦਲ ਲੂੰਗਾ।
ਹਾਂ, ਕੱਪੜੇ ਬਦਲੋ, ਇਹ ਨਾ ਰੱਖੋ ਪੁਰਾਣੇ ਜੇ।
ਕੋਈ ਨਹੀਂ ਕੋਈ ਨਹੀਂ, ਪਾ ਲੂੰਗਾ।
ਆਹੋ।
ਮੰਮੀ, ਗਗਨ ਤੇ Gogi ਆਉਣਗੇ ਅੱਜ ਫਿਰ।
ਅੱਛਾ।
ਤੇ ਉਹਨਾਂ ਵਾਸਤੇ ਕੱਪੜਾ ਲੀੜਾ ਲਿਆਂਦਾ ਵਧੀਆ ਕੋਈ?
ਦੋ ਸੂਟ ਪਏ ਨੇ ਮੇਰੇ ਕੋਲੇ, ਜਿਹੜਾ ਭਾਈ ਵਧੀਆ ਲੱਗਿਆ ਉਹੀ ਦੇ ਦਾਂਗੇ ਉਹਨਾਂ ਨੂੰ ਆਪਾਂ।
ਮੰਮੀ, ਜਦੋਂ ਮੈਂ ਪਿੰਡ ਗਈ ਸੀ, ਜਿਹੜਾ ਮੈਨੂੰ ਮੇਰੀ ਮੰਮੀ ਨੇ ਛੂਟ ਦਿੱਤਾ, ਗਗਨ ਨੂੰ ਆਪਾਂ ਉਹ ਦੇ ਦਾਂਗੇ।
ਚੱਲ ਦੇਖ ਲਈ ਪੁੱਤ ਫਿਰ।
ਮੈਂ ਲਿਆਉਣੀ ਹੈਗੀ ਛੂਟ। ਲੈ ਮੰਮੀ, ਆਹ ਦੇਖ ਲਈ।
ਪੁੱਤ ਸੂਟ ਤਾਂ ਬਹੁਤ ਸੋਹਣਾ ਹੈਗਾ, ਫਿਰ ਤੇਰੀ ਮਾਂ ਨੇ ਦਿੱਤਾ ਇਹ, ਤੂੰ ਸਮਿਆ ਲਈ।
ਚਲ ਕੋਈ ਨਾ ਮੰਮੀ, ਮੈਂ ਫੇਰ ਬਣਾ ਲੂੰ ਕਦੇ ਹੋਰ, ਫਿਰ ਹੁਣ ਗਗਨ ਨੂੰ ਵੀ ਨਹੀਂ ਆਪਾਂ ਮਾੜਾ ਛੂਟ ਦੇ ਸਕਦੇ।
ਚੱਲ ਫਿਰ ਤੂੰ ਐਂ ਕਰ, ਸਾਂਭ ਦੇ ਚੰਗਾ ਅੰਦਰ, ਜਦੋਂ ਆ ਗਈ ਦੇ ਦਾਂਗੇ ਹਨਾ।
ਸਾਹਮਣੇ ਠੀਕ ਹੈ।
ਪੁੱਤ ਤੂੰ ਵੀ ਐਂ ਕਰ, ਹੁਣ ਕੱਪੜੇ ਬਦਲ ਲੈ।
ਬਦਲ ਲੈਣਾ ਮੰਮੀ, ਕੋਈ ਨਹੀਂ, ਜਾਣਾ ਹੈਗਾ ਮੈਂ, ਬਦਲ ਲੈਣਾ।
ਹੋਰ ਜਾ ਬਦਲ ਲੈ।
ਕੀ ਹਾਲ ਆ ਤਰ?
ਠੀਕ ਹੈ, ਉਹ ਵੀ ਹੋ ਠੀਕ ਹੈ। ਸਤਿ ਸ਼੍ਰੀ ਅਕਾਲ ਭਾਈ।
ਹਾਂ,
ਤੁਸੀਂ ਫੋਨ ਵੀ ਨਹੀਂ ਚੱਕਿਆ, ਫੋਨ ਵੀ ਕੀਤੇ ਸੀ।
ਉਹ ਇਸ ਤਾਂ ਧਰਨੇ ਚੜ ਗਏ ਯਾਰ, ਉੱਥੇ ਧਰਨਾ ਲੱਗਿਆ ਪਿਆ ਸੀਗਾ।
ਅੱਛਾ, ਇੰਨਾ ਹਨੇਰਾ ਕਰੇ।
ਹੋਰ ਤਿੰਨ ਚਾਰ ਘੰਟੇ ਲਵਾਤੇ ਉੱਥੇ ਹੀ।
ਗੱਡੀ ਬਾਹਰ ਖੜਾਤੀ?
ਹਾਂ, ਆ ਲੈ ਫੜ, ਲਾ ਦੀ ਅੰਦਰ ਤੂੰ।
ਮੈਂ ਲਾਉਣਾ ਅੰਦਰ, ਤੁਸੀਂ ਜਾਓ।
ਠੀਕ ਆ।
ਲੈ ਉਹ ਆ ਗਈ ਮੈਨੂੰ ਲੱਗਦਾ ਹੈ। ਲੈ ਬਾਹਲੀ ਹਨੇਰਾ ਕਰਿਆ ਇਹ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਅਸੀਂ ਤਾਂ ਫੋਨ ਤੇ ਫੋਨ ਕਰੀ ਜਾਂਦੇ ਤੀ, ਤੂੰ ਤਾਂ ਬਾਹਲਾ ਹੀ ਹਨੇਰਾ ਕਰਤਾ। ਨਹੀਂ ਮੈਂ ਮਰ ਜਾ।
ਅਸੀਂ ਤਾਂ ਇੰਨੇ ਫੋਨ ਲਾਏ ਨਾ ਤੁਸੀਂ ਫੋਨ ਚੱਕਿਆ, ਬੜਾ ਲੇਟ ਹੋ ਗਏ।
ਹਾਏ, ਅਸੀਂ ਤਾਂ ਇੰਨੇ ਨਹੀਂ ਮੇਰੇ ਪੁੱਤ ਬਾਲਾ ਛੈਣਾ ਹੈ।
ਧਰਨਾ ਲੱਗ ਰਿਹਾ ਸੀ।
ਉੱਥੇ ਜਾਈਏ ਹਾਂ ਚੱਲੀ ਪੁੱਤ, ਚੱਲੀ ਚੱਲੀ।
ਅੱਛਾ, ਹੋਰ ਹਨੇਰਾ ਹੋ ਗਿਆ।
ਤੁਸੀਂ ਐਂ ਕਰੋ, ਤੁਸੀਂ ਇਹਨੂੰ ਸੰਭਾਲੋ, ਮੇਰੇ ਤਾਂ ਨਾ ਸਿਰ ਦਰਦ ਕਰ ਰਿਹਾ, ਮੈਂ ਰੈਸਟ ਕਰਦੀ ਹਾਂ।
ਗਗਨ, ਮੈਂ ਤੈਨੂੰ ਚਾਹ ਬਣਾ ਕੇ ਲਿਆ ਦੇਣੀ ਆ, ਤੇਰਾ ਸਿਰ ਠੀਕ ਹੋ ਜਾਊਗਾ।
ਨਹੀਂ ਜੀ, ਮੈਂ ਚਾਹ ਨਹੀਂ ਪੀਂਦੀ, ਮੈਂ ਕੌਫੀ ਪੀਂਦੀ ਆ। ਤੁਹਾਨੂੰ ਬਣਾਉਣੀ ਆਉਂਦੀ ਹੈ? ਜੇ ਨਹੀਂ ਆਉਂਦੀ ਤਾਂ ਉਹਨਾਂ ਨੂੰ ਕਹਿ ਦਿਓ, ਬਣਾ ਦੇਣਗੇ।
ਵੇ ਮੁੰਡਾ, ਕੌਫੀ ਤੂੰ ਬਣਾਉਣਾ ਨਾ, ਇਹ ਆਪ ਨਹੀਂ ਬਣਾਉਂਦੀ?
ਨਾ ਨਾ ਮਾਸੀ, ਮੈਂ ਕਾਹਨੂੰ ਬਣਾਉਣਾ ਹੁੰਨਾ, ਉਹ ਤਾਂ ਐ ਕਹਿ ਕੇ ਗਈ ਆ ਵੀ ਜੇ ਤੁਹਾਨੂੰ ਨਹੀਂ ਬਣਾਉਣੀ ਆਉਂਦੀ ਤਾਂ ਇਹ ਤੋਂ ਪੁੱਛ ਲਿਓ।
ਆ ਜਾ ਮੇਰੇ ਕੋਲੇ ਆ ਜਾ ਪੁੱਤ।
ਲੈ ਵਗ ਜਾਓ।
ਉਹ ਇਹ ਬਾਲਾ ਛੈਣਾ ਹੈ ਤਾਂ। ਵੇ ਫਿਰ ਮੁੰਡਾ ਵੀ ਤੂੰ ਹੀ ਸਾਂਭਦਾ ਹੈ, ਉਹ ਨਹੀਂ ਚੱਕਦੀ ਇਹਨੂੰ? ਲੈ ਪੁੱਤ ਤੂੰ ਖੇਡ ਲੈ।
ਮੰਮੀ ਸਾਹ ਤਾਂ ਲੈ ਲੈਣ ਦੇ ਵਿਚਾਰੇ ਨੂੰ, ਵਕੀਲਾਂ ਵਾਂਗੂ ਆਉਂਦੇ ਨੂੰ ਚਿੰਬੜ ਗਈ।
ਵੇ ਤੂੰ ਬਾਹਲਾ ਨਾ ਬੋਲਿਆ ਕਰ। ਪੁੱਤ ਤੇਰੀ ਮੰਮੀ ਠੀਕ ਸੀ?
ਹਾਂ ਮਾਸੀ, ਠੀਕ ਸੀਗੀ ਉਹ ਤਾਂ।
ਆ ਜਾਓ ਅੰਦਰ ਹੀ ਆ ਜਾਓ ਫਿਰ, ਦੁੱਧ ਦੱਧ ਕਰ ਲੈਨੇ ਤੱਤਾ। ਹੋਰ ਪੁੱਤ ਤੇਰੀ ਮੰਮੀ ਡੈਡੀ ਠੀਕ ਸੀ?
ਹਾਂਜੀ, ਠੀਕ ਸੀ। ਵੀਰਪਾਲ ਦੀਦੀ, ਕੌਫੀ ਬਹੁਤ ਸਵਾਦ ਬਣੀ ਸੀਗੀ।
ਅੱਛਾ ਗਗਨ, ਵਧੀਆ ਬਣੀ ਸੀ ਕੌਫੀ? ਬਣਾਉਣਾ ਤਾਂ ਮੈਨੂੰ ਸਾਰਾ ਕੁਝ ਆਉਂਦਾ ਹੈ।
ਇਹ ਕਿੱਧਰ ਚਲੇ ਗਏ, ਦਿਖਦੇ ਨਹੀਂ ਹੈਗੇ?
ਗਗਨ, ਉਹ ਬਾਹਰਲੀ ਬੈਠਕ 'ਚ ਬੈਠੇ ਨੇਗੇ।
ਮਨਬਰ ਵੀ ਉਹਨਾਂ ਕੋਲ ਹੀ ਆ?
ਹਾਂ, ਮਨਵਰ ਵੀ ਉਹਨਾਂ ਕੋਲ ਹੀ ਹੈਗਾ।
ਮੈਨੂੰ ਲੱਗਦਾ ਮੁੰਡਾ ਤਾਂ Gogi ਦਾ ਬਾਹਲਾ ਕਰਦਾ ਹੈ ਨਾ, ਉਸੇ ਕੋਲ ਹੀ ਬਾਹਲਾ ਰਹਿੰਦਾ।
ਹਾਂਜੀ, ਮੇਰੇ ਤੋਂ ਤਾਂ ਬੱਚੇ ਸੰਭਾਲੇ ਨਹੀਂ ਜਾਂਦੇ, ਇਹੀ ਸੰਭਾਲਦੇ ਆ ਇਹਨੂੰ ਤਾਂ।
ਹੋਰ ਪੁੱਤ ਫਿਰ ਤੂੰ ਡਿਊਟੀ ਵੀ ਤਾਂ ਕਰਦੀ ਐ?
ਹਾਂਜੀ, ਮੈਂ ਤਾਂ ਫਿਰ ਡਿਊਟੀ ਤੇ ਹੁੰਨੀ ਆ, ਮਨਬਰ ਨੂੰ ਤਾਂ ਇਹੀ ਸੰਭਾਲਦੇ ਆ। ਮੇਰੀ ਮੰਮੀ ਦਾ ਫੋਨ ਹੈ ਜੀ, ਮੈਂ ਗੱਲ ਕਰਕੇ ਆਉਣੀ ਆ।
ਲੈ ਐਡੀ ਕਿੱਡੀ ਕੁ ਗੱਲ ਸੀ, ਇੱਥੇ ਬੈਠ ਕੇ ਨਹੀਂ ਕਰੀ ਗਈ ਇਹ, ਉੱਧਰ ਗਈ ਹੈਗੀ ਕਮਰੇ 'ਚ।
ਚਲ ਕੋਈ ਨਾ ਮੰਮੀ, ਆਪਾਂ ਨੇ ਕੀ ਲੈਣਾ, ਉਹਦੀ ਮਾਂ ਦਾ ਫੋਨ ਹੈਗਾ, ਕਰ ਲੈਂਦੇ ਉਹਨੂੰ ਗੱਲ।
ਐਡੀ ਕਿੱਡੀ ਕੁ ਗੱਲ ਸੀ, ਉਹਦੀ ਮਾਂ ਦਾ ਫੋਨ ਹੀ ਸੀ, ਇੱਥੇ ਬੈਠ ਕੇ ਵੀ ਸੁਣ ਸਕਦੀ ਸੀਗੀ।
ਚਲ ਕੋਈ ਨਾ ਮੰਮੀ।
ਹੈ Gogi ਪੁੱਤ, ਮੈਨੂੰ ਲੱਗਦਾ ਤੇਰੀ ਬਹੂ ਕੰਮ ਕੁੰਮ ਤਾਂ ਘੱਟ ਹੀ ਕਰਦੀ ਹੈ ਨਾ?
ਮਾਸੀ, ਮੇਰੀ ਮਾਂ ਵੀ ਤੇਰੀ ਭੈਣ ਹੀ ਐ। ਉਦੋਂ ਤਾਂ ਵੱਡੇ ਘਰ ਦੀ ਕੁੜੀ ਦਾ ਰਿਸ਼ਤਾ ਲੈ ਲਿਆ, ਹੁਣ ਉਹਨੇ ਸਾਡੀਆਂ ਛਾਲਾਂ ਚਕਾ ਰੱਖੀਆਂ ਨੇ। ਨਾ ਤਾਂ ਉਹ ਘਰ ਦਾ ਕੰਮ ਕਰਦੀ ਐ, ਨਾ ਉਹ ਕੋਈ ਹੋਰ ਕਿਸੇ ਨੂੰ ਸਿੱਧੇ ਮੂੰਹ ਬੋਲਦੀ ਐ, ਨਾ ਉਹ ਜਵਾਕ ਸਾਂਭਦੀ ਐ। ਹੋਰ ਮੇਰੀ ਮਾਂ ਨਾਲ ਵੀ ਕਿੰਨੇ ਵਾਰੀ ਲੜ ਪਈ ਉਹ ਤਾਂ।
ਪੁੱਤ ਤੇਰੀ ਮਾਂ ਨੇ ਮੇਰੇ ਨਾਲ ਤਾਂ ਕਦੇ ਗੱਲ ਨਹੀਂ ਕੀਤੀ ਇਹੀ ਜੀ।
ਹੁਣ ਤੈਨੂੰ ਕੀ ਦੱਸਾਂ ਮਾਸੀ, ਆਪ ਹੀ ਤਾਂ ਅਸੀਂ ਕੰਡੇ ਬੀਜੇ ਐ।
ਤੁਸੀਂ ਤਾਂ ਕਰਮਾਂ ਵਾਲੇ ਹੋ ਜਿਹੜੀ ਤੁਹਾਨੂੰ ਵੀਰਪਾਲ ਵਰਗੀ ਨੂੰਹ ਮਿਲੀ ਹੈ। ਨਾਲੇ ਤਾਂ ਸਾਰਾ ਕੰਮ ਕਰਦੀ ਹੈ, ਨਾਲੇ ਸਾਰਿਆਂ ਦਾ ਧਿਆਨ ਰੱਖਦੀ ਹੈ। ਤੁਹਾਡੇ ਜਿੱਦੇ ਦੀ ਆਈ ਹੈ, ਤੁਹਾਡੇ ਘਰ ਦਾ ਤਾਂ ਉਹਨੇ ਨਕਸ਼ਾ ਹੀ ਚੇਂਜ ਕਰਤਾ।
ਤੁਸੀਂ ਮਨਬਰ ਦੇ ਕੱਪੜੇ ਨਹੀਂ ਚੇਂਜ ਕੀਤੇ? ਸਵੇਰ ਦੇ ਪਾਏ ਹੋਏ ਨੇ, ਇਹਦੇ ਕੱਪੜੇ ਚੇਂਜ ਕਰ ਦਿਓ।
ਕੋਈ ਨਾ, ਇਹਨੇ ਕਿਹੜਾ ਕੱਪੜੇ ਹਜੇ ਖਰਾਬ ਕੀਤੇ ਐ, ਸਵੇਰ ਦਾ ਤਾਂ ਗੋਦੀ ਚੱਕਿਆ ਹੋਇਆ।
ਕੁੜੇ ਤੂੰ ਆਪ ਬਦਲ ਦੇਗਾ ਮੁੰਡੇ ਦੇ ਕੱਪੜੇ?
ਨਹੀਂ ਮਾਸੀ ਜੀ, ਇਹ ਕੰਮ ਤਾਂ ਇਹੀ ਕਰਦੇ ਨੇ, ਮੇਰੇ ਤੋਂ ਨਹੀਂ ਹੁੰਦਾ।
ਕੋਈ ਨਹੀਂ, ਕਰਦਾ ਨਾ ਚੇਂਜ ਤਾਂ ਮੈਂ ਕੱਪੜੇ।
ਨਾਲੇ ਮੈਂ ਤੁਹਾਨੂੰ ਦੱਸਣਾ ਸੀ, ਮੇਰੀ ਮੰਮੀ ਦਾ ਫੋਨ ਆਇਆ ਸੀਗਾ, ਸਵੇਰ ਆਪਾਂ ਜਲਦੀ ਚੱਲਣਾ, ਮੈਨੂੰ ਬਹੁਤ ਜ਼ਰੂਰੀ ਕੰਮ ਹੈਗਾ। ਲੋ ਇਹਦੇ ਕੱਪੜੇ ਚੇਂਜ ਕਰ ਦਿਓ।
ਆ ਜਾ ਪੁੱਤ। ਨਾ ਕੱਪੜੇ ਚੇਂਜ ਕਰਾਂਗੇ, ਕੱਪੜੇ ਚੇਂਜ ਕਰਾਂਗੇ।
ਤੁਸੀਂ ਤਾਂ ਅੱਜ ਇੰਨਾ ਨੇਰੇ ਆਏ ਹੋ ਪੁੱਤ, ਹੁਣ ਤੁਸੀਂ ਤੜਕੇ ਸਦੇਹੀ ਜਾਓਗੇ?
ਤੈਨੂੰ ਨਹੀਂ ਪਤਾ ਮਾਸੀ, ਜਿਵੇਂ ਇਹ ਕਹਿੰਦੀ ਉਵੇਂ ਹੀ ਕਰਨਾ ਪੈਂਦਾ ਹੈ। ਨਹੀਂ ਐ ਨਹੀਂ ਪਤਾ ਜਾਂਦੇ ਨੂੰ ਲੜਾਈ ਹੋ ਜੇ।
ਅੱਛਾ ਪੁੱਤ, ਉਹ ਦੇਖੀ ਮ, ਤੁਰਿਆ ਫਿਰਦਾ ਹੈਗਾ, ਕਾਸੇ ਨੂੰ ਹੱਥ ਨਾ ਲਾ ਲੈ ਪੁੱਤ, ਨਾਲੇ ਉਹਦੇ ਕੱਪੜੇ ਚੇਂਜ ਕਰ ਦੇ।
ਹਾਂ ਜਾਨਾ ਮਾਸੀ।
ਮੈਂ ਤਾਂ ਤਿਆਰ ਹਾਂ, ਤੁਸੀਂ ਇਹਨੂੰ ਕਰਤਾ ਤਿਆਰ? ਚਲੋ ਫਿਰ ਜਲਦੀ ਚੱਲੀਏ।
ਹਾਂ ਬਸ,
ਲੈ ਪੁੱਤ, ਆਹ ਸੂਟ ਦਿੰਦੀ ਆ ਤੈਨੂੰ ਮੈਂ।
ਅੱਛਾ ਜੀ।
ਹਾਂ ਲੈ ਪੁੱਤ, ਆਹ ਸਾਗਨ ਲੈ। ਲਓ ਜੀ, ਲਓ ਜੀ।
ਤੁਸੀਂ ਜਿਹੜੇ ਕੱਪੜੇ ਮੰਮੀ ਨੇ ਇਹਨਾਂ ਨੂੰ ਦੇਣ ਨੂੰ ਦਿੱਤੇ ਸੀਗੇ, ਦੇਤੇ ਸੀਗੇ?
ਉਹ ਤਾਂ ਗੱਡੀ 'ਚ ਹੀ ਪਏ ਰਹਿ ਗਏ। ਚੱਲ ਮੈਂ ਹੁਣ ਚੱਕ ਲਿਆਉਣਾ ਫਿਰ ਜਾ ਕੇ।
ਹਲੋ ਮਾਸੀ ਜੀ, ਮੰਮੀ ਨੇ ਭੇਜੇ ਸੀ ਤੁਹਾਡੇ ਵਾਸਤੇ। ਚਲੋ ਫਿਰ ਚੱਲੀਏ, ਲੇਟ ਹੋ ਜਾਂਗੇ।
ਹਾਂ ਚਲੋ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਚੰਗਾ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਚੰਗਾ ਮਾਸੀ।
ਚੰਗਾ।
ਚੰਗਾ।
ਬੂ ਮੈਂ ਮਰ ਜਾ, ਬਹੂ ਹੈ ਕਿ ਭੂਤ ਹੈ? ਹੈਂ, ਕਿੰਨਾ ਡਰਦੇ ਨੇ ਦੋਨੇ ਮਾਂ ਪੁੱਤ, ਮੂਹਰੇ ਲਾ ਰੱਖੇ ਨੇਗੇ, ਪਾਣੀ ਭਰਦੇ ਨੇ। ਬੂ ਮੈਂ ਮਰ ਜਾ।
ਹੁਣ ਤਾਂ ਮੰਮੀ ਤੈਨੂੰ ਪਤਾ ਲੱਗ ਗਿਆ ਤੇਰੀ ਨੂੰਹ ਕਿੰਨੀ ਚੰਗੀ ਹੈਗੀ, ਹੋਰਾਂ ਨੂੰ ਕਿੰਨੀ ਵਧੀਆ ਹੈਗੀ।
ਹਾਂ ਭਾਈ, ਹੁਣ ਤਾਂ ਮੈਨੂੰ ਪਤਾ ਲੱਗ ਗਿਆ। ਵੀ ਆ ਕੀ ਹੋ ਗਿਆ ਵੀਰਪਾਲ ਨੂੰ?
ਕੀ ਹੋ ਗਿਆ ਵੀਰਪਾਲ ਤੈਨੂੰ?
ਚੱਕਰ ਆ ਗਿਆ ਜੀ। ਕੱਲ ਦਾ ਨਾ ਸਿਰ ਭਾਰੀ ਭਾਰੀ ਜਿਹਾ ਹੋ ਰਿਹਾ ਗਾ, ਨਾ ਚੱਕਰ ਆਈ ਜਾਂਦੇ ਨੇਗੇ, ਨਾ ਚਿੱਤ ਹੋਰ ਹੋਰੋਂ ਜੇ ਹੋਈ ਜਾਂਦਾ ਹੈਗਾ।
ਅਵਤਾਰ ਪੁੱਤ, ਡਾਕਟਰ ਦੇ ਲੈ ਜਾ ਇਹਨੂੰ, ਕੀ ਗੱਲ ਹੋ ਗਈ ਦਿਖਾਇਆ।
ਦਿਖਾਇਆ ਮੰਮੀ। ਚੱਲ ਵੀਰਪਾਲ ਖੜੀ ਹੋ।
ਆ ਗਏ ਪੁੱਤ? ਕੀ ਕਹਿੰਦਾ ਡਾਕਟਰ ਫਿਰ?
ਮਾਤਾ ਤੂੰ ਦਾਦੀ ਬਣਨ ਵਾਲੀ ਹੈਗੀ।
ਅੱਛਾ, ਸ਼ੁਕਰ ਹੈ ਮੇਰੇ ਰੱਬਾ, ਮੇਰੇ ਘਰੇ ਵੀ ਚਾਨਣ ਹੋ ਜਾਊਗਾ। ਆ ਜਾ ਪੁੱਤ, ਉਰੇ ਬਹਿ ਜਾ, ਆ ਜਾ।
ਬਾਹਲੀ ਮੈਨੂੰ ਤਾਂ ਚਾਅ ਚੜ ਗਿਆ। ਪੁੱਤ, ਤੂੰ ਹੁਣ ਕੰਮ ਕੁੰਮ ਦੀ ਟੈਨਸ਼ਨ ਨਾ ਲਈ, ਚੰਗਾ? ਮੈਂ ਆਪੇ ਕਰ ਲਿਆ ਕਰੂੰ ਸਾਰਾ ਕੁਝ, ਬਸ ਦਵਾਈ ਬੂਟੀ ਲੈ ਲਿਆ ਕਰ।
ਹੈਲੋ, ਹਾਂ ਬਈ। ਅੱਛਾ, ਕੀ ਖੁਸ਼ਖਬਰੀ ਦੇਣੀ ਸੀ? ਅੱਛਾ, ਦਾ ਬਾਹਲੀ ਵਧੀਆ ਖੁਸ਼ੀ ਵਾਲੀ ਗੱਲ ਆ ਬਈ, ਧੰਨਵਾਦ ਬਈ। ਅੱਛਾ ਅੱਛਾ, ਓਕੇ ਓਕੇ ਬਈ।
ਕਿਹਦਾ ਫੋਨ ਸੀ ਪੁੱਤ?
ਮੈਂ ਤਾਂ ਆਪਣੀ ਲਿਮਟ ਸੀ ਨਾ ਜਿਹੜੀ, ਉਹਦੀ ਮਾਫੀ ਆ ਗਈ ਆਪਾਂ ਨੂੰ।
ਅੱਛਾ, ਸ਼ੁਕਰ ਹੈ ਰੱਬ ਦਾ, ਆਪਣੇ ਘਰੇ ਖੁਸ਼ੀਆਂ ਆ ਗਈਆਂ ਇੰਨੀਆਂ। ਰੱਬ ਦੇ ਘਰੇ ਨੇਰ ਨਹੀਂ ਹੈਗਾ, ਢੇਰ ਹੈ। ਸ਼ੁਕਰ ਹੈ ਪਰਮਾਤਮਾ ਦਾ। ਪੁੱਤ ਵੀਰਪਾਲ, ਮੈਨੂੰ ਮਾਫ ਕਰ ਦੇ ਹੈ, ਹੁਣ ਮੇਰੀਆਂ ਅੱਖਾਂ ਖੁੱਲ ਗਈਆਂ। ਤੇਰੇ ਵਰਗੀ ਨੂੰਹ ਨਾ ਘਰ ਘਰ ਆਉਣ, ਤੈਂ ਤਾਂ ਮੇਰੇ ਘਰ ਨੂੰ ਸਵਰਗ ਬਣਾਤਾ ਜਮਾ। ਤੇਰੇ ਨਾਲ ਵਿਆਹ ਕਰਾ ਕੇ ਤਾਂ ਪੁੱਤ ਮੇਰੇ ਪੁੱਤ ਦੇ ਭਾਗ ਖੁੱਲ ਗਏ। ਹਰ ਦਾਦੀ ਦੀ ਰੀਝ ਹੁੰਦੀ ਹੈ ਵੀ ਮੇਰੇ ਵੀ ਕੋਈ ਪੋਤਾ ਪੋਤੀ ਹੋਵੇ। ਇਹੀ ਗੱਲ ਕਰਕੇ ਪੁੱਤ ਮੈਂ ਤੇਰੇ ਨਾਲ ਗੁੱਸੇ ਸੀਗੀ, ਮੈਨੂੰ ਮਾਫ ਕਰ ਦਿੱਤੀ ਏ। ਮੈਂ ਤਾਂ ਨਾ ਰੱਬ ਮੂਹਰੇ ਇਹੀ ਅਰਦਾਸ ਕਰਦੀ ਆ, ਜਿਵੇਂ ਮੇਰੀ ਨੂੰਹ ਭਾਗਾਂ ਵਾਲੀ ਹੈ, ਮੇਰੇ ਘਰੇ ਭਾਗਾਂ ਵਾਲੀ ਪੋਤੀ ਆ ਜੇ, ਉਹ ਵੀ ਕਿਸੇ ਦੇ ਘਰੇ ਜਾ ਕੇ ਭਾਗ ਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਇਹ ਸਾਡਾ ਲਾਸਟ ਪਾਰਟ ਸੀਗਾ, ਦੋ ਪਾਰਟ ਬਣਾਏ ਸੀਗੇ। ਪਹਿਲਾ ਪਾਰਟ ਨੂੰ ਤੁਸੀਂ ਬਹੁਤ ਵਧੀਆ ਪਿਆਰ ਦਿੱਤਾ, ਇਹਨੂੰ ਵੀ ਐਂ ਪਿਆਰ ਦਿਓ। ਤੇ ਹੁਣ ਵਾਰੀ ਹੈ ਕਮੈਂਟ ਕਰਨ ਵਾਲਿਆਂ ਦੀ। ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਇੰਦਰਜੀਤ ਕੌਰ, ਗੁਰਲਾਬ ਸਿੰਘ, ਜਸਵੰਤ ਕੌਰ, ਜਗਦੀਸ਼ ਮਾਨ, ਆਕਾਸ਼ ਸਿੰਘ, ਜੀਵਨ ਸਿੰਘ, ਜਗਤਾਰ ਸਿੰਘ ਚੱਕ ਭਾਈ ਕੇ, ਹਰਨੈਬ ਰਾਮ, ਸਵਰਨਜੀਤ ਕੌਰ ਜੋਧਾ, ਦਸ਼ਮੇਸ਼ ਬੁਟੀਕ ਧੂੜਕੋਟ, ਕਰਮਜੀਤ ਸਿੰਘ ਘਾਰੂ ਗਾਦੜਾ, ਜਸਵੰਤ ਸਿੰਘ ਬਹਾਦਰਪੁਰ ਸੰਗਰੂਰ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਮੈਂਟ ਕਰ ਦਿਓ, ਅਗਲੀ ਵੀਡੀਓ 'ਚ ਤੁਹਾਡੇ ਨਾਂ ਵੀ ਇਸ ਪ੍ਰਕਾਰ ਹੀ ਬੋਲੇ ਜਾਣਗੇ। ਤੇ ਇੱਕ ਸਾਡੀ ਹੋਰ ਬੇਨਤੀ ਹੈ, ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਵੀਡੀਓ ਹੈ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਇਆ ਕਰੇ, ਤੇ ਘੰਟੀ ਵਾਲਾ ਬਟਨ ਹੈ ਜਿਹੜਾ ਉਹ ਜ਼ਰੂਰ ਦੱਬਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।